ਪੂਰਨ ਭਗਤ ਸਿਆਲਕੋਟ ਦਾ ਇੱਕ ਰਾਜਾ ਸੀ ਸਲਵਾਨ ਉਸ ਦੀਆਂ ਦੋ ਰਾਣੀਆਂ ਸਨ ਇੱਕ ਦਾ ਨਾਂ ਸੀ ਇਸ਼ਰਾ ਅਤੇ ਦੂਜੀ ਦਾ ਨਾਂ ਸੀ ਲੂਣਾ ਸਲਮਾਨ ਦੇ ਘਰ ਰਾਣੀ ਇਸ਼ਰਾ ਦੀ ਕੁੱਖੋਂ ਇੱਕ ਬਾਲਕ ਨੇ ਜਨਮ ਲਿਆ ਉਸ ਦਾ ਨਾਂ ਪੂਰਨ ਰੱਖਿਆ ਗਿਆ ਕਹਿੰਦੇ ਹਨ ਕਿ ਜੋਤਸ਼ੀਆਂ ਨੇ ਰਾਜਾ ਸਲਵਾਨ ਨੂੰ ਇੱਕ ਭਰਮ ਪਾ ਦਿੱਤਾ ਕਿ 12 ਵਰਿਆਂ ਤੱਕ ਪੂਰਨ ਦਾ ਮੂੰਹ ਵੇਖਣਾ ਉਸ ਲਈ ਅਸ਼ુભ ਹੋਏਗਾ ਇਸ ਕਰਕੇ ਰਾਜਾ ਸਲਵਾਨ ਨੇ ਪੂਰਨ ਨੂੰ 12 ਵਰਿਆਂ ਤੱਕ ਭੋਰੇ ਵਿੱਚ ਰੱਖਣ ਦਾ ਹੁਕਮ ਦੇ ਦਿੱਤਾ 12 ਬਰੇ ਬੀਤ ਜਾਣ ਪਿੱਛੋਂ ਪੂਰਨ ਭੋਰਿਓ ਨਿਕਲ ਕੇ ਆਪਣੇ ਪਿਤਾ ਰਾਜਾ ਸਲਵਾਨ ਨੂੰ ਮਿਲਣ ਲਈ ਗਿਆ ਰਾਜਾ ਸਲਵਾਨ ਨੇ ਪੂਰਨ ਨੂੰ ਪਿਆਰ ਕਰਦੇ ਹੋਏ ਆਦੇਸ਼ ਦਿੱਤਾ ਕਿ ਹੁਣ ਉਹ ਆਪਣੀਆਂ ਮਾਵਾਂ ਨੂੰ ਮਿਲ ਕੇ ਆਵੇ ਪਹਿਲਾਂ ਉਹ ਲੂਣਾ ਨੂੰ ਉਸ ਦੇ ਮਹਿਲਾਂ ਵਿੱਚ ਜਾ ਕੇ ਮਿਲੇ ਅਤੇ ਫਿਰ ਰਾਣੀ ਕਿਛਰਾਂ ਨੂੰ ਆਪਣੇ ਪਿਤਾ ਦੀ ਆਗਿਆ ਅਨੁਸਾਰ ਪੂਰਨ ਲੂਣਾ ਨੂੰ ਪ੍ਰਣਾਮ ਕਰਨ ਲਈ ਗਿਆ ਜਵਾਨ ਹੋਏ ਪੂਰਨ ਦੀ ਸੁੰਦਰਤਾ ਨੂੰ ਵੇਖ ਲੂਣਾ 당ਗ ਰਹਿ ਗਈ ਪੂਰਨ ਉਸ ਤੋਂ ਮਾਂ ਵਾਲਾ ਆਸ਼ੀਰਵਾਦ ਚਾਹੁੰਦਾ ਸੀ ਪਰ ਲੂਣਾ ਤਾਂ ਉਲਟਾ ਪੂਰਨ ਉੱਤੇ ਮੋਹਿਤ ਹੋ ਚੁੱਕੀ ਸੀ ਉਹ ਪੂਰਨ ਨੂੰ ਆਪਣੇ ਪੁੱਤਰ ਦੀ ਥਾਂ ਪ੍ਰੇਮੀ ਦੇ ਰੂਪ ਵਿੱਚ ਵੇਖਣ ਲੱਗੀ ਪਰ ਪੂਰਨ ਦੀਆਂ ਨਜ਼ਰਾਂ ਵਿੱਚ ਲੂਣਾ ਕੇਵਲ ਮਾਂ ਹੀ ਸੀ ਪੂਰਨ ਨੂੰ ਲੂਣਾ ਦੀ ਇਸ ਸੋਚ ਕਾਰਨ ਭਾਰੀ ਨਿਰਾਸ਼ਾ ਹੋਈ ਅਤੇ ਉਹ ਕਾਲੀ ਕਾਲੀ ਲੂਣਾ ਦੇ ਮਹਿਲਾ ਵਿੱਚੋਂ ਨਿਕਲ ਆਇਆ ਦੂਜੇ ਪਾਸੇ ਲੂਣਾ ਨੂੰ ਬਹੁਤ ਗੁੱਸਾ ਆਇਆ ਕਿ ਪੂਰਨ ਨੇ ਉਸ ਦੀ ਭਾਵਨਾ ਨੂੰ ਠੁਕਰਾ ਦਿੱਤਾ ਉਸ ਨੇ ਆਪਣੀ ਬੇਇੱਜ਼ਤੀ ਮਹਿਸੂਸ ਕੀਤੀ ਤੇ ਉਹ ਉਸ ਤੋਂ ਬਦਲਾ ਲੈਣ ਲਈ ਬੇਚੈਨ ਹੋ ਗਈ ਲੂਣਾ ਦੇ ਮਹਿਲਾ ਵਿੱਚੋਂ ਪੂਰਨ ਦੇ ਵਾਪਸ ਜਾਣ ਪਿੱਛੋਂ ਲੂਣਾ ਨੇ ਇੱਕ ਨਵੀਂ ਸਾਜਿਸ਼ ਰਚੀ ਉਸਨੇ ਆਪਣੇ ਕੱਪੜੇ ਪਾੜ ਲਏ ਤੇ ਵਾਲ ਖਿਲਾਰ ਲਏ ਅਤੇ ਰਾਜੇ ਦੇ ਮੈਲੀ ਪਰਤਨ ਤੱਕ ਮੰਦਾ ਹਾਲ ਕਰਕੇ ਪੈ ਗਈ ਰਾਜੇ ਸਲਵਾਰ ਨੇ ਉਸਦੇ ਹਾਲੋ ਬਿਹਾਲ ਹੋਣ ਦਾ ਕਾਰਨ ਪੁੱਛਿਆ ਲੂਣਾ ਨੇ ਝੂਠੀ ਕਹਾਣੀ ਕੜ ਕੇ ਰੋਂਦੇ ਪਿੱਟਦੇ ਹੋਏ ਦੱਸਿਆ ਕਿ ਪੂਰਨ ਮਾਂ ਪੁੱਤ ਦੇ ਰਿਸ਼ਤੇ ਦੀ ਮਰਿਆਦਾ ਦਾ ਸਤਕਾਰ ਭੁੱਲ ਕੇ ਉਸਦੀ ਸੁੰਦਰਤਾ ਵੇਖ ਕੇ ਉਸ ਤੇ ਡੁੱਲ ਗਿਆ ਪਰ ਰਾਜਾ ਸਲਵਾਨ ਨੇ ਲੂਣਾ ਦੀਆਂ ਤੋਮਤਾਂ ਨੂੰ ਸੱਚ ਮੰਨ ਲਿਆ ਅਤੇ ਉਸ ਸਮੇਂ ਪੂਰਨ ਨੂੰ ਸੱਦ ਕੇ ਬਿਨਾ ਉਸ ਦੀ ਗੱਲ ਸੁਣੇ ਜਲਾਦਾਂ ਦੇ ਹਵਾਲੇ ਕਰਕੇ ਹੁਕਮ ਦੇ ਦਿੱਤਾ ਕਿ ਉਹ ਪੂਰਨ ਨੂੰ ਮਾਰ ਕੇ ਕਿਸੇ ਖੂਹ ਵਿੱਚ ਸੁੱਟ ਦੇ। ਰਾਜੇ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਜਲਾਦ, ਪੋਲੇ, ਭਾਲੇ ਪੂਰਨ ਨੂੰ ਫੜ ਕੇ ਲੈ ਗਏ ਪਰ ਉਹਨਾਂ ਨੂੰ ਪਤਾ ਨਹੀਂ ਸੀ ਕਿ ਪੂਰਨ નિર્ਦੋਸ਼ ਹੈ। ਉਹਨਾਂ ਨੂੰ ਮਾਸੂਮ ਪੂਰਨ ਉੱਤੇ ਤਰਸ ਆ ਗਿਆ। ਤੋ ਉਹਨਾਂ ਨੇ ਪੂਰਨ ਨੂੰ ਜਾਨੋਂ ਮਾਰਨ ਦੀ ਤਾਂ ਉਸਦੇ ਹੱਥ ਪੈਰ ਕੱਟ ਕੇ ਇੱਕ ਸੁੱਕੇ ਖੂਹ ਵਿੱਚ ਸੁੱਟ ਦਿੱਤਾ ਰਾਜੇ ਦੀ ਸੰਤੁਸ਼ਟੀ ਲਈ ਉਹਨਾਂ ਨੇ ਪੂਰਨ ਦੇ ਕੁਝ ਲਹੂ ਨਾਲ ਲਿਬੜੇ ਕੱਪੜੇ ਰਾਜੇ ਨੂੰ ਵਿਖਾ ਦਿੱਤੇ ਸਵੱਬ ਨਾਲ ਉਸ ਰਾਹੋਂ ਜੋਗੀ ਗੋਰਖਨਾਥ ਅਤੇ ਉਸਦੇ ਚੇਲਿਆਂ ਦੀ ਟੋਲੀ ਲੰਗੀ ਉਹਨਾਂ ਨੇ ਉਸ ਸੁੰਨੇ ਖੂਹ ਵਿੱਚ ਹਾਏ ਹਾਏ ਦੀ ਦਰਦਪਰੀ ਆਵਾਜ਼ ਸੁਣੀ ਖੂਹ ਵਿੱਚ ਤੱਕਣ ਤੇ ਉਹਨਾਂ ਨੇ ਪੂਰਨ ਨੂੰ ਵੇਖਿਆ ਗੁਰੂ ਗੋਰਖਨਾਥ ਨੇ ਪੂਰਨ ਤੋਂ ਉਸ ਬਾਰੇ ਪੁੱਛਿਆ ਪੂਰਨ ਨੇ ਆਪਣੀ ਹੱਦ ਬੀਤੀ ਜਿਉਂ ਦੀ ਤਿਉ ਸੁਣਾ ਦਿੱਤੀ ਗੁਰੂ ਗੋਰਖਨਾਥ ਨੇ ਪੂਰਨ ਨੂੰ ਕਿਹਾ ਮੈਂ ਤੇਰਾ ਸੱਚ ਪਰਖਣ ਲਈ ਕੱਚੇ ਸੂਤ ਦਾ ਇੱਕ ਧਾਗਾ ਖੂਬ ਵਿੱਚ ਲਮਕਾਉਂਦਾ ਹਾਂ ਜੇ ਤੂੰ ਸੱਚਾ ਹੈ ਤਾਂ ਇਸ ਨਾਲ ਖੂਬ ਵਿੱਚੋਂ ਬਾਹਰ ਆ ਜਾ ਪੂਰਨ ਕੱਚੇ ਧਾਗੇ ਨੂੰ ਫੜ ਕੇ ਹੌਲੀ-ਹੌਲੀ ਖੂਬ ਵਿੱਚੋਂ ਬਾਹਰ ਆ ਗਿਆ ਪੂਰਨ ਦਾ ਸਤ ਤੇ ਤੇਜ ਵੇਖ ਕੇ ਜੋਗੀ ਜੈਜੈ ਕਰਨ ਲੱਗੇ ਤਦ ਗੁਰੂ ਗੋਰਖਨਾਥ ਨੇ ਪੂਰਨ ਦੇ ਸਿਰ ਤੇ ਹੱਥ ਫੇਰਿਆ ਅਤੇ ਆਪਣੀ ਸ਼ਕਤੀ ਨਾਲ ਉਸ ਨੂੰ 9 ਵਾਰ 9 ਕਰ ਦਿੱਤਾ ਇਸ ਪਿੱਛੋਂ ਪੂਰਨ ਨੇ ਗੋਰਖਨਾਥ ਤੋਂ ਯੋਗ ਧਾਰਿਆ ਤੇ ਉਹ ਇੱਕ ਜੋਗੀ ਬਣ ਗਿਆ ਗੋਰਖਨਾਥ ਦੇ ਹੋਰ ਚੇਲਿਆ ਮੰਗ ਪੂਰਨ ਵੀ ਸਮੇ ਸਮੇਂ ਨਗਰਾਂ ਵਿੱਚ ਪਿਖਿਆ ਲੈਣ ਜਾਂਦਾ ਇੱਕ ਵਾਰੀ ਪੂਰਨ ਜੋਗੀ ਰਾਣੀ ਸੁਂਦਰਾ ਦੇ ਮੈਲੀ ਭਿਖਿਆ ਮੰਗਣ ਗਿਆ ਰਾਣੀ ਸੁਂਦਰਾ ਨੇ ਮੈਲਾ ਉੱਤੋਂ ਪੂਰਨ ਨੂੰ ਵੇਖਿਆ ਉਹ ਪੂਰਨ ਦੇ ਰੂਪ ਅਤੇ ਤੇਜ ਨੂੰ ਵੇਖ ਕੇ ਉਸ ਉੱਤੇ ਡੁੱਲ ਗਈ ਸੁਂਦਰਾ ਨੇ ਮੋਤੀਆਂ ਭਰਿਆ ਥਾਲ ਪੂਰਨ ਦੀ ਝੋਲੀ ਪਾ ਦਿੱਤਾ ਪੂਰਨ ਨੇ ਉਹ ਮੋਤੀ ਗੁਰਖਨਾਥ ਕੇ ਜਾ ਟੇਰੀ ਕੀਤੇ ਗੁਰਖਨਾਥ ਨੇ ਪੂਰਨ ਨੂੰ ਕਿਹਾ ਇਹ ਮੋਤੀ ਸਾਡੇ ਕਿਸੇ ਕੰਮ ਨਹੀਂ ਆਪਾਂ ਸਭ ਨੂੰ ਤਾਂ ਕੇਵਲ ਭੋਜਨ ਚਾਹੀਦਾ ਹੈ ਗੂਰਣ ਉਹ ਮੋਤੀ ਲੈ ਕੇ ਵਾਪਸ ਸੁੰਦਰਾ ਦੇ ਮਹਿਲ ਹੀ ਜਾ ਪਹੁੰਚਿਆ ਉਸ ਨੇ ਮੋਤੀ ਵਾਪਸ ਕਰਕੇ ਭੋਜਨ ਦੀ ਮੰਗ ਕੀਤੀ ਸੁੰਦਰਾ ਬੜੇ ਚੰਗੇ ਪਕਵਾਨ ਤਿਆਰ ਕਰਵਾ ਕੇ ਆਪ ਗੋਰਖਨਾਥ ਦੇ ਡੇਰੇ ਜਾ ਪਹੁੰਚੀ ਉਸ ਨੇ ਬੜੇ ਪਿਆਰ ਨਾਲ ਸਾਰੇ ਯੋਗੀਆਂ ਨੂੰ ਭੋਜਨ ਛਕਾਇਆ ਗੋਰਖਨਾਥ ਸੁੰਦਰਾ ਦੀ ਸ਼ਰਧਾ ਵੇਖ ਕੇ ਤ੍ਰਿਪਤ ਪਿਆ ਉਸ ਨੇ ਸੁੰਦਰਾ ਨੂੰ ਕਿਹਾ ਕਿ ਉਹ ਕੋਈ ਵਰਦਾਨ ਮੰਗ ਲਵੇ ਸੁੰਦਰਾ ਨੇ ਕਿਹਾ ਕਿ ਜੇ ਆਪ ਦਿਆਲ ਹੋ ਤਾਂ ਆਪਣਾ ਪੂਰਨ ਮੈਨੂੰ ਦੇ ਦਿਓ ਗੁਰਖਨਾਥ ਨੇ ਖੁਸ਼ ਹੋ ਕੇ ਪੂਰਨ ਨੂੰ ਆਦੇਸ਼ ਦਿੱਤਾ ਕਿ ਉਹ ਸੁੰਦਰਾ ਨਾਲ ਚਲਾ ਜਾਵੇ ਤੇ ਗ੍ਰਸਟ ਧਾਰਨ ਕਰ ਲਵੇ ਸੁੰਦਰਾ ਖੁਸ਼ੀ-ਖੁਸ਼ੀ ਪੂਰਨ ਨੂੰ ਨਾਲ ਲੈ ਕੇ ਆਪਣੇ ਮਹਿਲ ਵਿੱਚ ਆ ਗਈ ਪਰ ਪੂਰਨ ਦਾ ਮਨ ਬੜਾ ਉਚਾਰ ਸੀ ਉਸ ਨੂੰ ਸੁੰਦਰਾ ਦੇ ਮੈਲੀ ਰਹਿਣ ਦੀ ਗੱਲ ਕੋਈ ਖੁਸ਼ੀ ਨਹੀਂ ਸੀ ਦੇ ਰਹੀ ਸੁੰਦਰਾ ਨੇ ਪੂਰਨ ਨੂੰ ਕਿਹਾ ਕਿ ਮੈਂ ਤੁਹਾਡੇ ਖੁਸ਼ ਰਹਿਣ ਤੇ ਹੀ ਖੁਸ਼ ਰਹਿ ਸਕਾਂਗਾ। ਪੂਰਨ ਨੇ ਇਨ੍ਹਾਂ ਸਾਰੇ ੜੰਬਰਾ ਤੋਂ ਮੁਕਤ ਰਹਿਣ ਦੀ ਆਪਣੀ ਇੱਛਾ ਸੁੰਦਰਾ ਨੂੰ ਦੱਸੀ। ਤਦ ਸੁੰਦਰਾ ਨੂੰ ਵੀ ਕੋਈ ਉਜਰਨਾ ਨਹੀਂ ਰਿਹਾ ਤੇ ਪੂਰਨ ਮੁੜ ਗੁਰੂ ਗੋਰਖਨਾਥ ਕੋਲੇ ਆ ਗਿਆ। ਲੰਮਾ ਸਮਾਂ ਬੀਤ ਜਾਣ ਤੇ ਇੱਕ ਵਾਰੀ ਪੂਰਨ yogi ਦੇ ਰੂਪ ਵਿੱਚ ਸਿਆਲਕੋਟ ਆ ਗਿਆ। ਉਦੋਂ ਤੱਕ ਉਹ ਪੂਰਨ ਭਗਤ ਵਜੋਂ ਉੱਗਾ ਹੋ ਚੁੱਕਾ ਸੀ। ਕਹਿੰਦੇ ਹਨ ਕਿ ਪੂਰਨ ਦੇ ਜਾਣ ਨਾਲ ਰਾਜੇ ਦਾ ਉਹ ਸੁੱਕਾ ਬਾਗ ਜਿੱਥੇ ਪੂਰਨ ਠਹਿਰਿਆ ਸੀ ਹਰਾ ਹੋ ਗਿਆ। ਰਾਣੀ ਇਛਰਾ ਆਪਣੇ ਪੁੱਤਰ ਦੇ ਵਿਯੋਗ ਵਿੱਚ ਰੋ ਰੋ ਕੇ ਅੰਨੀ ਹੋ ਚੁੱਕੀ ਸੀ। ਸ਼ਹਿਰ ਵਿੱਚ ਪੂਰਨ ਭਗਤ ਦੇ ਪਹੁੰਚਣ ਦੀ ਖ਼ਬਰ ਸੁਣ ਕੇ ਉਹ ਵੀ ਉਸਦੇ ਦਰਸ਼ਨਾਂ ਲਈ ਆਈ। ਕਿਹਾ ਜਾਂਦਾ ਹੈ ਕਿ ਪੂਰਨ ਦੇ ਬੋਲ ਸੁਣ ਕੇ ਇਛਰਾ ਨੇ ਉਸ ਨੂੰ ਪਛਾਣ ਲਿਆ ਅਤੇ ਉਸ ਦੀ ਨਜ਼ਰ ਵਾਪਸ ਆ ਗਈ। ਉਧਰ ਔਲਾਦ ਨਾ ਹੋਣ ਕਾਰਨ ਨਿਰਾਸ਼ ਹੋਈ ਲੂਣਾ ਆਪਣੇ ਰਾਜਾ ਸਲਵਾਨ ਨੂੰ ਲੈ ਕੇ ਪੂਰਨ ਭਗਤ ਕੋਲ ਆ ਪਹੁੰਚੀ। ਪੂਰਨ ਭਗਤ ਨੇ ਦੱਸਿਆ ਕਿ ਰਾਜਾ ਸਲਵਾਨ ਦੇ ਇੱਕ ਪੁੱਤ ਪਹਿਲਾਂ ਹੀ ਸੀ। ਹੁਣ ਦੁਬਾਰਾ ਪੁੱਤਰ ਮੰਗਣ ਆਏ ਹਨ। ਪਹਿਲਾਂ ਤਾਂ ਉਹ ਮੁਕਰੇ ਪਰ ਫਿਰ ਲੂਣਾ ਨੇ ਆਪਣਾ ਸਾਰਾ ਦੋਸ਼ ਕਬੂਲ ਕਰ ਲਿਆ ਅਤੇ ਪਛਤਾਵੇ ਦਾ ਪ੍ਰਗਟਾਵਾ ਕੀਤਾ। ਤਦ ਪੂਰਨ ਨੇ ਉਹਨਾਂ ਨੂੰ ਆਸ਼ੀਰਵਾਦ ਦਿੰਦਿਆਂ ਚੌਰਾ ਦਾ ਇੱਕ ਦਾਣਾ ਦਿੱਤਾ ਤੇ ਕਿਹਾ ਕਿ ਲੂਣਾ ਇਸ ਨੂੰ ਖਾ ਲਵੇ ਤਾਂ ਉਹਨਾਂ ਦੇ ਘਰ ਇੱਕ ਪੁੱਤਰ ਪੈਦਾ ਹੋਵੇਗਾ ਉਹ ਵੱਡਾ ਮਹਾਵਲੀ ਹੋਏਗਾ ਕਹਿੰਦੇ ਹਨ ਕਿ ਪੂਰਨ ਭਗਤ ਦੇ ਇਸ ਵਰ ਸਦਕਾ ਲੂਣਾ ਦੀ ਕੁੱਖੋਂ ਇੱਕ ਪੁੱਤਰ ਨੇ ਜਨਮ ਲਿਆ ਜੋ ਪਿੱਛੋਂ ਰਾਜਾ ਰਸਾਲੂ ਦੇ ਨਾਂ ਨਾਲ ਮਸ਼ਹੂਰ ਹੋਇਆ ਇਸ ਮੁਲਾਕਾਤ ਦੌਰਾਨ ਪੂਰਨ ਭਗਤ ਨੇ ਰਾਜਾ ਸਲਵਾਰ ਨੂੰ ਆਪਣੇ ਬਾਰੇ ਦੱਸ ਦਿੱਤਾ ਇਹ ਜਾਣ ਕੇ ਰਾਜਾ ਸੁਲਮਾਨ ਨੇ ਪੂਰਨ ਨੂੰ ਆਪਣਾ ਰਾਜ ਸੰਭਾਲਣ ਲਈ ਕਿਹਾ ਪਰ ਹੁਣ ਪੂਰਨ ਲਈ ਇਹਨਾਂ ਗੱਲਾਂ ਦਾ ਕੋਈ ਅਰਥ ਨਹੀਂ ਸੀ ਇਸ ਲਈ ਉਸਨੇ ਨਿਮਰਤਾ ਨਾਲ ਕਿਹਾ ਮੈਂ ਤਾਂ ਹੁਣ ਤਿਆਗੀ ਹਾਂ ਮਾਇਆ ਦੇ ਇਹਨਾਂ ਬੰਦਰਾਂ ਨਾਲ ਮੈਨੂੰ ਕੋਈ ਮੋਹ ਨਹੀਂ ਹੈ ਕੁਝ ਦਿਨ ਉੱਥੇ ਰਹਿ ਕੇ ਪੂਰਨ ਇਹ ਕਹਿੰਦਾ ਅੱਗੇ ਚਲਾ ਗਿਆ ਜੋਗੀ ਚਲਦੇ ਭਲੇ ਨਗਰ ਵਸਦੇ ਭਲੇ